ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਕੌਰ। ਆਪਾਂ ਬਣਾਉਣ ਲੱਗੇ ਹਾਂ ਗੋਂਦਵੇ ਲੱਡੂ। ਪਹਿਲਾਂ ਆਪਾਂ ਭੁੰਨਾਂਗੇ ਸੂਜੀ ਨੂੰ। ਇਹ ਜਦੋਂ ਪੂਰੀ ਲਾਲ ਹੋ ਜੂਗੀ, ਉਸ ਤੋਂ ਬਾਅਦ ਚੋਂ ਅੱਗੇ ਦੱਸਾਂਗੇ ਕਿ ਆਪਾਂ ਕੀ ਕਰਾਂਗੇ। ਹਾਂਜੀ ਦੋਸਤੋ, ਇਸ ਤੋਂ ਬਾਅਦ ਚੋਂ ਆ ਆਪਾਂ ਖੰਡ ਨੂੰ ਪੀਹ ਲਿਆ ਆ, ਪੀਸ ਲਿਆ ਮਿਕਸੀ ਦੇ ਵਿੱਚ। ਸੂਜੀ ਹੋ ਗਈ ਸਾਡੀ ਤਿਆਰ। ਆ ਹੈਗਾ ਗ੍ਰਾਈਂਡ ਕੀਤੀ ਠੂਠੀ ਬੂਰੀ, ਆ ਸੌਂਫ, ਸੌਗੀ, ਚੈਰੀ, ਇਹ ਸਾਰਾ ਕੁਝ ਆਪਾਂ ਕਰਾਂਗੇ ਐਡ। ਤੁਹਾਨੂੰ ਦੱਸਦੇ ਹਾਂ ਕਿੱਦਾਂ ਕਿੱਦਾਂ ਹੋਊਗਾ ਐਡ। ਆਪਾਂ ਪਾ ਲਈ ਸੂਜੀ, ਇਹਦੇ ਚ ਪਾਵਾਂਗੇ ਖੰਡ, ਇਹ ਢਾਈ ਕਿਲੋ ਸੂਜੀ ਹੀ, ਉਹਦੇ ਚ ਢਾਈ ਕਿਲੋ ਹੀ ਖੰਡ ਪਾਉਣੀ ਆ। ਤੇ ਆਪਾਂ ਐਡ ਸੌਂਫ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਚੈਰੀ, ਸੌਗੀ, ਕੋਕੋਨਟ। ਹੁਣ ਇਹਦੇ ਚ ਐਡ ਕਰਾਂਗੇ ਆਪਾਂ ਦੁੱਧ। ਮਟੀਰੀਅਲ ਹੋ ਗਿਆ ਸਾਡਾ ਤਿਆਰ। ਹੁਣ ਇਹਨੂੰ ਆਪਾਂ ਥੋੜੀ ਦੇਰ ਲਈ ਰੱਖ ਦਾਂਗੇ ਇਦਾਂ ਹੀ, ਕਿਉਂਕਿ ਇਹਦੇ ਚ ਦੁੱਧ ਪਾਇਆ ਤੇ ਉਹਦੇ ਕਰਕੇ ਜਿਹੜੀ ਸੂਜੀ ਆ ਉਹ ਫੁੱਲ ਜੂਗੀ, ਇਸ ਕਰਕੇ ਇਹਨੂੰ ਆਪਾਂ ਇੱਦਾਂ ਹੀ ਰਹਿਣ ਦਾਂਗੇ। ਇਹ ਆਪਾਂ ਮੈਦਾ ਲਿਆ ਆ। ਮੈਦੇ ਨੂੰ ਵਿੱਚ ਘਿਓ ਪਾ ਕੇ, ਕੋਈ ਵੀ ਘਿਓ ਪਾ ਸਕਦੇ ਹੋ, ਆਪਾਂ ਡਾਲਡਾ ਪਾਇਆ। ਡਾਲਡਾ ਪਾ ਕੇ ਚੰਗੀ ਤਰ੍ਹਾਂ ਮਲ ਲੈਣਾ ਉਹਨੂੰ, ਮਤਲਬ ਇਹਨੂੰ ਆਟੇ ਵਾਂਗੂ ਗੁੰਨ ਲੈਣਾ ਆ। ਇਹਦੇ 'ਚ ਘਿਓ ਦੇ ਨਾਲ ਨਾਲ ਗਰਮ ਪਾਣੀ ਪਾ ਕੇ, ਗਰਮ ਪਾਣੀ ਨਾਲ ਮਤਲਬ ਥੋੜ੍ਹਾ ਥੋੜ੍ਹਾ ਗਰਮ ਪਾਣੀ ਲੈ ਕੇ ਇਹਨੂੰ ਗੁੰਨ ਲੈਣਾ ਵਧੀਆ ਤਰੀਕੇ ਨਾਲ। ਸਭ ਤੋਂ ਪਹਿਲਾਂ ਆਪਾਂ ਇੱਦਾਂ ਪੇੜਾ ਲੈ ਕੇ ਛੋਟਾ ਇੰਨਾ ਕੁ ਇਹਨੂੰ ਵੇਲ ਲਾਂਗੇ। ਫਿਰ ਇਹਦੇ 'ਚ ਇਹਨੂੰ ਬੋਲਦੇ ਆ ਕਸਾਰ, ਇਹਨੂੰ ਵਿੱਚ ਪਾ ਕੇ ਇਹਨੂੰ ਥੋੜ੍ਹਾ ਥੋੜ੍ਹਾ ਸਾਈਡਾਂ ਤੇ ਪਾਣੀ ਲਾ ਕੇ ਆਪਾਂ ਇੱਦਾਂ ਫੋਲਡ ਕਰ ਲਾਂਗੇ ਵਿੱਚ ਕਸਾਰ ਪਾ ਕੇ। ਫਿਰ ਆਪਾਂ ਇਹਨੂੰ ਇੱਦਾਂ ਫੋਲਡ ਕਰਨਾ ਸਟਾਰਟ ਕਰਾਂਗੇ।
ਇਹ ਸਾਡਾ ਬਣ ਗਿਆ ਲੱਡੂ। ਹੁਣ ਆਪਾਂ ਲਾਤੀ ਭੱਠੀ, ਭੱਠੀ ਤੇ ਰੱਖਤੀ ਕੜਾਈ, ਜਿਹੜੇ ਲੱਡੂ ਨੇ ਗੋਂਦਵੇ ਉਹਨਾਂ ਨੂੰ ਫਰਾਈ ਕਰਨ ਲਈ। ਆਪਾਂ ਲੈ ਕੇ ਚੱਲੇ ਹਾਂ ਲੱਡੂ ਫਰਾਈ ਕਰਨ ਲਈ। ਆਹ ਵੇਖੋ ਜੀ, ਇਦਾਂ ਆਪਾਂ ਇਹਨੂੰ ਫਰਾਈ ਕਰ ਲੈਣਾ।